ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ print suit with chikan bottoms ਲੈ ਕੇ ਆਏ ਹਾਂ। ਆਪਣੇ ਕੋਲ ਇਹ ਸੂਟ ਆਏ ਨੇ ਜੀ, ਇਹ ਫੈਕਟਰੀ ਵੱਲੋਂ ਹੀ ਬਣ ਕੇ ਆਏ ਆ, ਕੰਪਨੀ ਵੱਲੋਂ ਹੀ। ਬਹੁਤ ਸੋਹਣੀ ਕਾਟਨ ਦੀ ਸ਼ਰਟ ਰਹੂਗੀ ਜੀ, ਸ਼ਰਟ ਰਹੂਗੀ ਪਿਓਰ ਕਾਟਨ ਦੀ ਔਰ ਬਾਟਮ ਰਹੂਗੀ ਜੀ ਇਹਦੀ ਕੈਮਰਿਕ ਦੀ। ਸ਼ਰਟ ਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕਾਟਨ ਦੀ ਜਿਹੜੀ ਸ਼ਰਟ ਰਹੂਗੀ। ਇਹ ਆ ਇਹਦੀ ਪ੍ਰਿੰਟਿੰਗ ਆਊਗੀ ਜੀ, ਕਾਫੀ ਫੇਮਸ ਪ੍ਰਿੰਟਿੰਗ ਹੈ। ਔਰ ਇਹਦੀ ਜਿਹੜੀ ਬਾਟਮ ਆਊਗੀ ਉਹ ਆਊਗੀ ਜੀ ਆਪਣੀ ਕੈਮਰਿਕ ਦੀ ਚਿਕਨ ਵਰਕ ਦੀ ਬਾਟਮ ਆਊਗੀ ਨਾਲ। ਇਹ ਵਾਲੀ ਨਾਲ ਬਾਟਮ ਆਊਗੀ ਜੀ ਚਿਕਨ ਵਰਕ ਵਾਲੀ, ਇਹ ਵਾਲੀ ਆਊਗੀ ਜੀ ਇਹਦੇ ਨਾਲ ਬਾਟਮ, ਚਿਕਨ ਵਰਕ ਦੀ ਬਾਟਮ ਆਊਗੀ। ਕੈਮਰਿਕ ਸਟੱਫ ਆਊਗਾ ਜੀ, ਸਟੱਫ ਚੈੱਕ ਕਰ ਸਕਦੇ ਹੋ ਕੈਮਰਿਕ ਦਾ, ਬਾਟਮ ਦਾ ਜਿਹੜਾ ਕੈਮਰਿਕ ਹੋਊਗਾ। ਔਰ ਜਿਹੜੀ ਸ਼ਰਟ ਹੋਊਗੀ ਪਿਓਰ ਕਾਟਨ ਹੋਊਗੀ। ਨੀਚੇ ਇਹਦੇ ਜਿਹੜਾ ਹੋਊਗਾ ਚਿਕਨ ਦਾ ਬਾਰਡਰ ਬਣਿਆ ਹੋਊਗਾ ਸਾਰੀ ਬਾਟਮ ਦੇ ਨੀਚੇ। ਢਾਈ ਮੀਟਰ ਦੀ ਕੱਟ ਆਊਗੀ ਜੀ, ਢਾਈ ਤੋਂ ਪੌਣੇ ਤਿੰਨ ਮੀਟਰ ਦੀ। ਤੁਸੀਂ ਆਰਾਮ ਨਾਲ ਇਹਦੀ ਵਧੀਆ ਇਹਦੀ ਬਾਟਮ ਬਣ ਕੇ ਰੈਡੀ ਹੋ। ਪ੍ਰਾਈਸ ਹੈਗਾ ਜੀ ਇਹਦਾ ਸਿਰਫ ਅੱਠ ਸੌ ਰੁਪਏ। ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਜਿਹੜਾ ਲੈ ਸਕਦੇ ਹੋ। ਚਿਕਨ ਬਾਰਡਰ ਬਾਰਡਰ ਵਾਲੀ ਜਿਹੜੀ ਬਾਟਮ ਆਊਗੀ, ਨਾਲ ਪ੍ਰਿੰਟਡ ਆਊਗੀ ਜੀ ਸ਼ਰਟ, ਐਦਾਂ ਕੰਬੀਨੇਸ਼ਨ ਬਣਿਆ ਹੋਊਗਾ ਨਾਲ ਦਾ। ਇਹ ਕੰਪਨੀ ਵੱਲੋਂ ਮੈਚ ਹੋ ਕੇ ਆਈਆਂ ਜੀ, ਆਪਾਂ ਮੈਚ ਨਹੀਂ ਕੀਤੀਆਂ ਇਹ ਵਾਲੀਆਂ ਜਿਹੜੀਆਂ ਸੂਟ ਰਹਿਣਗੇ ਇਹ। ਇਹਦਾ ਸੀਗਾ ਫਸਟ ਕਲਰ। ਸੈਕਿੰਡ ਇਹਦਾ ਕਲਰ ਆਊਗਾ ਜੀ ਪਿੰਕ ਕਲਰ, ਪਿੰਕ ਕਲਰ ਹੈ ਜੀ ਇਹਦਾ। ਇਹਦੀ ਜਿਹੜੀ ਬਾਟਮ ਆਊਗੀ ਪਿੰਕ ਕਲਰ ਦੀ ਹੋਈ ਬਾਟਮ ਆਊਗੀ। ਡਿਜ਼ਾਈਨਿੰਗ ਇਹਦੀ ਬਾਰਡਰ ਦਾ ਇਹਦਾ ਸੇਮ ਰਹੂਗਾ ਜੀ। ਨਾਲ ਇਹਦੇ ਇਦਾਂ ਦਾ ਪਿੰਕ ਕਲਰ ਦੀ ਬਾਟਮ ਆਊਗੀ ਜੀ, ਪਿੰਕ ਕਲਰ ਦੀ ਜਿਹੜੀ ਇਹਦੀ ਸ਼ਰਟ ਰਹਿਣ ਵਾਲੀ ਹੈ। ਬਹੁਤ ਸੋਹਣਾ ਜਿਹੜਾ ਇਹਦੇ ਪ੍ਰਿੰਟ ਬਣਿਆ ਹੋਇਆ ਜੀ, ਬੜਾ ਸੋਹਣਾ ਪ੍ਰਿੰਟਿੰਗ ਹੈ ਇਹਦੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਚਿਕਨ ਬਾਰਡਰ ਬਣਿਆ ਹੋਇਆ ਹੈ ਇੱਦਾਂ, ਨੀਚੇ ਕੱਟ ਵਰਕ ਵੀ ਬਣਿਆ ਹੋਇਆ, ਚਿਕਨ ਬਾਰਡਰ ਵੀ ਬਣਿਆ ਹੋਇਆ ਔਰ ਵਿੱਚ ਇੱਦਾਂ ਬੂਟੀ ਵੀ ਆਏਗੀ ਜੀ ਸਾਰੀ ਬਾਟਮ ਦੇ ਵਿੱਚ। ਸਾਰੀ ਜਿਹੜੀ ਸ਼ਰਟ ਹੋਏਗੀ ਪ੍ਰਿੰਟਡ ਹੋਏਗੀ। ਫੈਕਟਰੀ ਵੱਲੋਂ ਇੱਦਾਂ ਮੈਚਿੰਗ ਬਣ ਕੇ ਆਈ ਹੈ ਜੀ ਇਹ, ਅਸੀਂ ਪਰਸ ਖੁਦ ਮੈਚਿੰਗ ਨਹੀਂ ਬਣਾਈ, ਬਹੁਤ ਸੋਹਣੀ ਮੈਚਿੰਗ ਹੋ ਕੇ ਆਈ ਹੈ। ਪ੍ਰਾਈਸ ਰਹੂਗਾ ਜੀ ਇਹਦਾ ਅੱਠ ਸੌ ਰੁਪਇਆ ਪਰ ਸੂਟ। ਇਹਦਾ ਸੀਗਾ pink colour second colour. Third colour ਹੈਗਾ ਜੀ ਇਹਦਾ ਲੈਮਨ ਕਲਰ, ਬਹੁਤ ਸੋਹਣਾ ਲੈਮਨ ਕਲਰ ਹੈ ਜੀ ਥਰਡ ਕਲਰ। ਇਹਦਾ ਜਿਹੜਾ ਬੇਸ ਕਲਰ ਹੈ ਜੀ ਲੈਮਨ ਹੈ, ਨਾਲ ਇਹਦੇ ਲੈਮਨ ਕਲਰ ਦੀ ਹੋਈ ਜਿਹੜੀ ਬਾਟਮ ਆਪਾਂ ਪੇਅਰ ਅਪ ਕੀਤੀ ਹੋਈ ਹੈ ਜੀ ਨਾਲ ਇੱਦਾਂ ਬਹੁਤ ਸੋਹਣੀ ਨਾਲ ਇਹਦੇ ਬਾਟਮ ਪੇਅਰ ਅਪ ਹੋਈ ਹੈ ਜੀ। ਕਲਰ ਲੈਮਨ ਹੈ, ਇਹ ਲੈਮਨ ਤਿੱਖਾ ਜਿਹਾ ਲੈਮਨ ਨਹੀਂ ਹੈਗਾ ਜੀ, ਹਲਕਾ ਜਿਹਾ ਸਕਿਨ ਲੈਮਨ ਜਿਹਾ ਕਲਰ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣੀ ਹੈ ਜੀ। ਮੈਨੂੰ ਪਰਸਨਲੀ ਮੇਰੇ ਫੇਵਰੇਟ ਸੂਟ ਨੇ ਇਹ, ਕਾਫੀ ਦੇਰ ਤੋਂ ਮੈਂ ਇੰਤਜ਼ਾਰ ਕਰ ਰਹੀ ਸੀ ਇਹ ਪ੍ਰਿੰਟ ਦਾ, ਪਰ ਹੁਣ ਇਹ ਪ੍ਰਿੰਟ ਆਪਾਂ ਨੂੰ ਮਿਲ ਗਿਆ ਜੀ, ਕਿਉਂਕਿ ਇਹ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਦਾ। ਆਪਾਂ ਕਿਸੇ ਦੇ ਪਾਇਆ ਵੀ ਵੇਖਦੇ ਜਾਂ ਫਿਰ ਸਾਡੇ ਕੋਲ ਫੋਟੋਜ਼ ਆਉਂਦੀਆਂ ਰਹਿੰਦੀਆਂ ਫੈਕਟਰੀ ਮਤਲਬ ਕੰਪਨੀ ਵੱਲੋਂ, ਏਜੰਟਾਂ ਵੱਲੋਂ ਫੋਟੋਜ਼ ਆਉਂਦੀਆਂ ਜੀ ਡਿਜ਼ਾਈਨਾਂ ਦੀਆਂ, ਅਤੇ ਇਹ ਬਹੁਤ ਸੋਹਣੇ ਲੱਗਦੇ ਆ ਜੀ ਸੂਟ। ਸਿਰਫ ਅੱਠ ਸੌ ਰੁਪਏ ਪਰ ਸੂਟ ਤੁਹਾਨੂੰ ਇਹ ਜਿਹੜਾ ਕਿ ਮਿਲੇਗਾ ਜੀ। ਨੈਕਸਟ ਇਹਦੇ ਵਿੱਚ ਕਲਰ ਹੈ ਜੀ ਅੱਜ ਦਾ ਜਿਹੜਾ ਮੋਸਟ ਫੇਮਸ ਕਲਰ ਹੈ ਜੀ, ਫੈਬੂਲਸ ਡਿਜ਼ਾਈਨ ਹੈ, ਫੇਮਸ ਕਲਰ ਹੈ। ਇਹਦਾ ਕਲਰ ਜਿਹੜਾ ਇਹ ਵਾਲਾ ਕਲਰ ਲੁੱਕ ਹੈ ਜੀ ਲਾਈਟ ਪੈਰਟ ਕਲਰ, ਕੱਦੂ ਰੰਗਾ ਜਿਹਾ ਸ਼ੇਡ ਹੈ ਜੀ, ਲਾਈਟ ਪੈਰਟ ਕਲਰ, ਬਹੁਤ ਸੋਹਣਾ ਕੰਬੀਨੇਸ਼ਨ ਹੈ। ਇੱਕ ਜਿਹੜਾ ਕਲਰ ਹੈ ਜੀ ਇਹਦੇ ਵਿੱਚ ਆਪਣੇ ਕੋਲੇ, ਇਹ ਮਤਲਬ ਰੋਲ ਦੇ ਉੱਤੇ ਆ, ਦੋ ਦੋ ਸੂਟ ਹੀ ਬਣਨਗੇ, ਦੋ ਤੋਂ ਜ਼ਿਆਦਾ ਸੂਟ ਨਹੀਂ ਬਣਨਗੇ। ਪ੍ਰਾਈਸ ਇਹਦਾ ਰਹੂਗਾ ਜੀ ਅੱਠ ਸੌ ਰੁਪਏ। ਦੋ ਹਜ਼ਾਰ ਪੱਚੀ ਦੀ ਲੇਟੈਸਟ ਡਿਜ਼ਾਈਨਿੰਗ ਰਹੂਗੀ। ਕੰਪਨੀ ਦੀ ਕੰਨੀ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਪੱਚੀ ਦੀ ਲੇਟੈਸਟ ਡਿਜ਼ਾਈਨਿੰਗ ਹੈ, ਕੋਈ ਪੁਰਾਣਾ ਡਿਜ਼ਾਈਨ ਨਹੀਂ ਹੈਗਾ। ਔਰ ਇਹ ਵਾਲੇ ਸੂਟ ਨੇ ਜਿਹੜੇ ਆਪਾਂ ਆਪਣੇ ਪੇਜ ਤੇ ਫਸਟ ਟਾਈਮ ਪਾ ਰਹੇ ਹਾਂ ਜੀ। ਚਿਕਨ ਬਾਟਮ ਆਫ ਵਾਈਟ ਨਾਲ ਹੀ ਪਾਏ ਸੀ, ਹੁਣ ਆਪਾਂ ਕਲਰਫੁਲ ਬਾਟਮ ਦੇ ਨਾਲ ਪਾ ਰਹੇ ਹਾਂ। ਡਿਜ਼ਾਈਨਿੰਗ ਇਹਦੀ ਬਹੁਤ ਅੱਛੀ ਹੈ ਜੀ। ਰੇਟ ਰਹੂਗਾ ਅੱਠ ਸੌ ਰੁਪਏ ਜੀ। ਨੈਕਸਟ ਇਹਦੇ ਵਿੱਚ ਡਿਜ਼ਾਈਨ ਆਣਾ ਜੀ ਇਹ ਵਾਲਾ। ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਇਹਦੇ ਨਾਲ ਬਿਲਕੁਲ ਲਾਈਟ ਪਿਸਤਾ ਕਲਰ ਦਾ ਜਿਹੜਾ ਕੰਬੀਨੇਸ਼ਨ ਬਣਿਆ ਹੋਇਆ, ਬਿਲਕੁਲ ਲਾਈਟ ਪਿਸਤਾ ਕਲਰ ਦਾ ਕੰਬੀਨੇਸ਼ਨ ਹੈ ਜੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਰਹੂਗਾ ਜੀ ਅੱਠ ਸੌ ਰੁਪਏ, ਸ਼ਿਪਿੰਗ ਐਕਸਟਰਾ ਹੀ ਲੱਗੂਗੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਪਿਓਰ ਕਾਟਨ ਦੀ ਜਿਹੜੀ ਸ਼ਰਟ ਰਹੂਗੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਬਾਟਮ ਆਊਗੀ ਜੀ ਕੈਮਰਿਕ ਦੀ, ਧੋ ਕੇ ਹੋਰ ਵੀ ਜ਼ਿਆਦਾ ਗਫ ਹੋ ਜਾਣੀ ਹੈ। ਇੱਦਾਂ ਜਿਹੜੇ ਇਹਦੇ ਵਿੱਚ ਇੱਦਾਂ ਮੋਰੀਆਂ ਜਿਹੇ ਵਾਲਾ ਡਿਜ਼ਾਈਨ, ਇਹ ਜ਼ਿਆਦਾ ਡਿਜ਼ਾਈਨ ਨਹੀਂ ਹੈਗਾ, ਸਿਰਫ ਗਿੱਠਕ ਦਾ ਡਿਜ਼ਾਈਨ ਬਣਿਆ ਹੋਇਆ। ਜਿਹਨੇ ਇੱਦਾਂ ਨਹੀਂ ਵੀ ਰੱਖਣਾ, ਉਹ ਲਾਈਨਿੰਗ ਲਗਾ ਕੇ ਵੀ ਬਣਾ ਸਕਦੇ ਆ। ਜਿਹਨੇ ਐਜ਼ it ਪਾਉਣਾ ਤਾਂ ਪਾ ਵੀ ਸਕਦੇ, ਕਿਉਂਕਿ ਜ਼ਿਆਦਾ ਵੱਡੀਆਂ ਮੋਰੀਆਂ ਜਿਹੀਆਂ ਵੀ ਨਹੀਂ ਹੈਗੀਆਂ ਵੀ ਤੁਹਾਨੂੰ ਦਿੱਕਤ ਆਵੇ। ਔਰ ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਬਹੁਤ ਸੋਹਣਾ, ਪਿੰਕ ਔਰ ਮਜੰਟਾ ਕੰਬੋ ਦੇ ਨਾਲ ਹੈ। ਇਹ ਵਾਲਾ ਕਲਰ ਸੀ ਪਿਸਤਾ, ਲਾਈਟ ਪਿਸਤਾ ਤੇ ਗ੍ਰੀਨ ਕੰਬੋ ਦੇ ਨਾਲ ਸੀਗਾ। ਇਹ ਵਾਲਾ ਹੈਗਾ ਜੀ ਪਿੰਕ ਔਰ ਮਜੰਟਾ ਦੇ ਨਾਲ ਹੈ, ਪੀਚ ਔਰ ਮਜੰਟਾ ਦੇ ਨਾਲ, ਪੀਚ ਕਲਰ ਦੀ ਇਹਦੇ ਨਾਲ ਬਾਟਮ ਪੇਅਰ ਅਪ ਕੀਤੀ ਹੈ। ਇਹਦਾ ਜਿਹੜਾ ਡਿਜ਼ਾਈਨ ਹੈ, ਇਸ ਇਹਦਾ ਡਿਜ਼ਾਈਨ ਅਲੱਗ ਹੈ, ਉਹਦਾ ਡਿਜ਼ਾਈਨ ਅਲੱਗ ਸੀ, ਇਹਦਾ ਡਿਜ਼ਾਈਨ ਅਲੱਗ ਹੈ ਜੀ। ਇਹਦੇ ਵਿੱਚ ਇੱਦਾਂ ਦਾ ਡਿਜ਼ਾਈਨ ਹੀ ਬਣਿਆ। ਇਹ ਵੀ ਗਿੱਠਕ ਦਾ ਹੀ ਡਿਜ਼ਾਈਨ ਬਣਿਆ, ਜ਼ਿਆਦਾ ਡਿਜ਼ਾਈਨਿੰਗ ਨਹੀਂ ਬਣਿਆ। ਵਿੱਚ ਇਹਦੇ ਇੱਦਾਂ ਗੋਲ ਗੋਲ ਜਿਹੜੀ ਬੂਟੀ ਬਣੀ ਹੋਈ ਹੈ। ਔਰ ਪ੍ਰਾਈਸ ਇਹਦਾ ਅੱਠ ਸੌ ਰੁਪਏ ਪਰ ਸੂਟ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਅਗਰ ਤੁਸੀਂ ਦੋ ਸੂਟ ਵੀ ਸਾਡੇ ਤੋਂ ਮੰਗਵਾਓਗੇ ਕਿਤੇ ਵੀ ਬੈਠੇ, ਤਾਂ ਤੁਹਾਨੂੰ ਇੱਕ ਸੂਟ ਦੀ ਸ਼ਿਪਿੰਗ ਦੇ ਵਿੱਚ ਆਪਾਂ ਦੋ ਸੂਟ ਭੇਜ ਦਾਂਗੇ ਜੀ, ਕੋਈ ਚੱਕਰ ਨਹੀਂ ਆ। ਔਰ ਇਹ ਸੂਟ ਜਿਹੜੇ ਹੋਣਗੇ ਜੀ ਹਲਕੇ ਜੀ ਕਾਟਨ ਹੈ, ਬਹੁਤ ਸੋਹਣੀ ਪਿਓਰ ਜਿਹੜੀ ਕਾਟਨ ਰਹੂਗੀ। ਡਿਜ਼ਾਈਨਿੰਗ ਕਰਕੇ ਤੁਸੀਂ ਸ਼ਰਟ ਤੇ ਇਹਨੂੰ ਬਣਾ ਸਕਦੇ ਹੋ, ਕਿਉਂਕਿ ਇਹ ਜਿਹੜੀ ਸ਼ਰਟ ਦਾ ਕੱਪੜਾ ਆਊਗਾ ਜੀ ਢਾਈ ਤੋਂ ਰਹੂਗਾ। ਇਹ ਆਪਣਾ ਸਾਰਾ ਜਿਹੜਾ ਸਟੱਫ ਰਹੂਗਾ ਪੌਣੇ ਤਿੰਨ ਮੀਟਰ ਦੇ ਹਿਸਾਬ ਨਾਲ ਰਹੂਗਾ ਜੀ। ਜਿਨ੍ਹਾਂ ਦੀ ਦੋ ਮੀਟਰ ਦੀ ਬਾਟਮ ਬਣ ਜਾਂਦੀ, ਅੱਧਾ ਮੀਟਰ ਉਹਨਾਂ ਕੋਲੇ ਫ੍ਰੀ ਹੋਊਗਾ, ਉਹ ਆਪਦਾ ਚਿਕਨ ਦੇ ਜਿਹੜੇ ਪੈਚ ਲਗਾ ਕੇ ਸ਼ਰਟਾਂ ਨੂੰ ਬਣਾ ਸਕਦੇ ਆ। ਨੈਕਸਟ ਜਿਹੜਾ ਕਲਰ ਆਊਗਾ ਜੀ ਇਹਦਾ ਪੀਚ ਤੇ ਮਹਿੰਦੀ ਕਲਰ ਦਾ ਕੰਬੀਨੇਸ਼ਨ ਹੈ ਜੀ। ਇਹਦੇ ਵਿੱਚ ਬਿਲਕੁਲ ਲਾਈਟ ਪੀਚ ਕਲਰ ਦੀ ਜਿਹੜੀ ਬਾਟਮ ਰਹੂਗੀ। ਆਈਸਕ੍ਰੀਮ ਚਾਰਟ ਹੈ ਜੀ ਸਾਰਾ, ਬਹੁਤ ਹੀ ਸਮਰੀ ਜਿਹੇ ਕਲਰ ਨੇ, ਬਹੁਤ ਸੋਹਣੇ ਸੋਹਣੇ ਠੰਡੇ ਮਿੱਠੇ ਜਿਹੇ ਰੰਗ ਨੇ ਜੀ। ਗਰਮੀ ਦੇ ਵਿੱਚ ਵੇਅਰ ਕਰਨ ਲਈ ਬਹੁਤ ਸੋਹਣੇ ਸੂਟ ਨੇ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਲੈਣਾ ਜੀ, ਨੰਬਰ ਸਾਡਾ ਨੀਚੇ ਚੱਲ ਰਿਹਾ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਅੱਠ ਸੌ ਰੁਪਏ ਪਰ ਸੂਟ। ਹਾਲੇ ਤੱਕ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਵੋ। ਔਰ ਨੈਕਸਟ ਜਿਹੜਾ ਸੂਟ ਹੈਗਾ ਜੀ ਆਪਣੇ ਕੋਲੇ, ਇਹ ਹੈਗਾ ਸਕਿਨ ਦੇ ਨਾਲ ਹੈ ਜੀ।
ਸਕਿਨ ਦੇ ਨਾਲ ਹੈਗਾ ਮਹਿੰਦੀ ਦਾ ਕੰਬੋ ਹੈ, ਸਕਿਨ ਨਾਲ ਮਹਿੰਦੀ ਦਾ ਕੰਬੀਨੇਸ਼ਨ ਹੈ ਜੀ। ਇਹ ਇੱਕ ਸੂਟ ਹੀ ਰਹਿ ਗਿਆ ਸੀ ਆਪਾਂ ਰੋਲ ਦੇ ਉੱਤੇ, ਮਤਲਬ ਕਸਟਮਰ ਹੁਣੀ ਆਪਾਂ ਵੀਡੀਓ ਬਣਾਉਣ ਲਈ ਕੱਢੇ ਸੀ, ਇੱਕ ਸੂਟ ਕਸਟਮਰ ਲੈ ਗਿਆ ਸੀ, ਇੱਕ ਸੂਟ ਹੀ ਰਹਿ ਗਿਆ, ਤਾਂ ਕਰਕੇ ਇਹਦੀ ਵੀਡੀਓ ਮੈਂ ਤੁਹਾਨੂੰ ਮਤਲਬ ਇੱਕੋ ਹੀ ਸੂਟ ਪਾ ਰਹੀ ਹਾਂ ਜੀ ਇਹ ਵੀਡੀਓ ਦੇ ਵਿੱਚ। ਪ੍ਰਾਈਸ ਇਹਦਾ ਹੈਗਾ ਜੀ ਅੱਠ ਸੌ ਰੁਪਏ ਪਰ ਸੂਟ ਦੇ ਅਕੋਰਡਿੰਗ ਔਰ ਬਹੁਤ ਹੀ ਸੋਹਣੇ ਸੂਟ ਰਹਿਣਗੇ। ਇਹਨਾਂ ਦਾ ਜਿਹੜੀ ਡਿਜ਼ਾਈਨਿੰਗ ਹੈ ਬਾਟਮ ਦੀ, ਉਹ ਵੀ ਬਹੁਤ ਸੋਹਣੀ ਰਹੂਗੀ। ਇੱਕ ਵਾਰ ਦੁਬਾਰਾ ਤੋਂ ਤੁਹਾਨੂੰ ਦਿਖਾ ਦੇਵਾਂ ਜੀ ਸਾਰੇ। ਇਹ ਆਣਗੇ ਜੀ ਸਾਰੇ ਕਲਰ ਜਿਹੜੇ ਇਹਦੇ ਹੋਣਗੇ। ਜਿਵੇਂ ਇਹਦੇ ਵਿੱਚ ਆਊਗਾ ਜੀ ਪੀਚ ਕਲਰ ਹੋ ਗਿਆ, ਲਾਈਟ ਪੀਚ ਕਲਰ ਹੋ ਗਿਆ ਜੀ, ਲਾਈਟ ਪਿਸਤਾ ਕਲਰ ਹੋ ਗਿਆ ਤੇ ਇੱਕ ਆਹ ਵਾਲਾ ਕਲਰ ਹੋ ਗਿਆ ਜੀ ਪਿੰਕ ਪੀਚ ਜਿਹਾ ਬਹੁਤ ਸੋਹਣਾ ਸਕਿਨ ਹੋ ਗਿਆ ਜੀ। ਇਹ ਤਾਂ ਇਹ ਵਾਲੇ ਡਿਜ਼ਾਈਨ ਦੇ ਵਿੱਚ ਹੋ ਗਏ। ਇਸ ਡਿਜ਼ਾਈਨ ਦੇ ਵਿੱਚ ਹੋ ਗਿਆ ਜੀ ਪਿੰਕ ਹੋ ਗਿਆ, ਪੈਰਟ ਹੋ ਗਿਆ, ਸਕਾਈ ਬਲੂ ਹੋ ਗਿਆ ਔਰ ਲੈਮਨ ਹੋ ਗਿਆ। ਸਾਰੇ ਸਮਰੀ ਜੇ ਕਲਰ ਹੈ, ਬਹੁਤ ਸੋਹਣੇ ਕਲਰ ਨੇ ਸਾਰੇ। ਜਿੱਦਾਂ ਸਮਰ ਦੇ ਅਕੋਰਡਿੰਗ ਬਹੁਤ ਸੋਹਣੀਆਂ ਜਿਹੜੀਆਂ ਅਸੀਂ ਤੁਹਾਡੇ ਲਈ ਸੂਟਸ ਨਵੇਂ ਨਵੇਂ ਲੈ ਕੇ ਆਉਣੇ ਰਹਿੰਦੇ ਆ। ਅਗਰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਅੱਛਾ ਲੱਗਦਾ ਜੀ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਔਰ ਇੱਕ ਹੋਰ ਰਿਕੁਐਸਟ ਹੈ ਜੀ, ਵੈਸੇ ਤਾਂ ਮੈਨੂੰ ਪਤਾ ਤੁਸੀਂ ਸਾਰੇ ਵੀਡੀਓ ਜਿਹੜੀ ਟਪਾ ਟਪਾ ਕੇ ਵੇਖਦੇ ਹੋ, ਪਰ ਗੁਜ਼ਾਰਿਸ਼ ਹੈ ਮੇਰੀ, ਵੀਡੀਓ ਇੱਦਾਂ ਲੰਘਾ ਕੇ ਨਾ ਵੇਖਿਆ ਕਰੋ, ਕਿਉਂਕਿ ਰੇਟ ਵਗੈਰਾ ਤੁਹਾਨੂੰ ਮੈਂਸ਼ਨ ਕਰਦੇ ਵਿੱਚ ਬਾਅਦ ਚੋਂ ਪਤਾ ਨਹੀਂ ਲੱਗਦਾ ਔਰ ਫਿਰ ਤੁਸੀਂ ਪੁੱਛਦੇ ਹੋ ਜੀ, ਰੇਟ ਸਾਰੇ ਦੱਸੇ ਹੋਏ ਹੁੰਦੇ ਆ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਸਾਡੇ ਨੂੰ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਜਿਨ੍ਹਾਂ ਨੇ ਇਹਦੇ ਵਿੱਚੋਂ ਮਤਲਬ ਪਿਕਸ ਜਿਨ੍ਹਾਂ ਨੂੰ ਆਪਾਂ ਪ੍ਰੋਵਾਈਡ ਕਰਵਾਉਣੇ ਆ ਜੀ, ਪਿਕਸ ਹੁੰਦੀਆਂ ਨੇਗੀਆਂ ਆਪਣੇ ਕੋਲੇ ਫੋਨ ਦੇ ਵਿੱਚ, ਜਿਹੜੇ ਫਰੈਸ਼ ਸੂਟਾਂ ਦੀਆਂ ਹੁੰਦੀਆਂ, ਕੱਟ ਪੀਸਿਸ ਦੀਆਂ ਪਿਕਸ ਨਹੀਂ ਹੁੰਦੀਆਂ। ਇਹ ਸੂਟਾਂ ਦੀ ਆਪਣੇ ਕੋਲੇ ਪਿਕਸ ਹੁੰਦੀਆਂ ਨੇ। ਜਿਨ੍ਹਾਂ ਨੇ ਵੀ ਮਤਲਬ ਫੋਟੋਜ਼ ਮੰਗਵਾਉਣੀ ਆ ਜੀ, ਜਿਨ੍ਹਾਂ ਨੂੰ ਕੋਈ ਅੱਛਾ ਲੱਗਦਾ ਪ੍ਰਿੰਟ ਫੋਟੋ ਮੰਗਵਾ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।